ਕਹਿਣ ਲੱਗੇ, ਗੇਜੇ ਵਿੱਚੋਂ ਪੈਸੇ ਕੱਢੋ, ਸੈਦੇ ਨੂੰ ਦਈਏ। ਕਹਿੰਦੇ, ਮਹਾਰਾਜ ਤੁਹਾਡੇ ਪਾਸੋਂ ਪੈਸੇ ਥੋੜ੍ਹੀ ਲਵਾਂਗੇ। ਮਹਾਰਾਜ ਕਹਿੰਦੇ, ਕਿਉਂ? ਸੈਦੇ ਨੇ ਏਡਾ ਸੋਹਣਾ ਉੱਤਰ ਦਿੱਤਾ, ਕਹਿੰਦਾ ਮਹਾਰਾਜ ਦੋਵੇਂ ਬੇੜਾ ਪਾਰ ਲਾਉਣ ਵਾਲੇ ਆ, ਤੁਸੀਂ ਜ਼ਿੰਦਗੀ ਦਾ ਬੇੜਾ ਪਾਰ ਲਾਉਂਦੇ ਹੋ ਤੇ ਮੈਂ ਇਸੇ ਬੇੜੇ ਨੂੰ ਪਾਰ ਲਾਉਂਦਾ। ਮਹਾਰਾਜ ਜੇ ਮੈਂ ਅੱਜ ਤੁਹਾਨੂੰ ਇਸ ਬੇੜੇ ਤੋਂ ਪਾਰ ਲਾਇਆ ਨਾ, ਤੇ ਤੁਸੀਂ ਕਿਰਪਾ ਕਰਿਆ ਜੇ ਮੈਨੂੰ ਜ਼ਿੰਦਗੀ ਵਾਲੇ ਬੇੜੇ ਤੋਂ ਪਾਰ ਲਾ ਦਿਆ ਜੇ। ਮਹਾਰਾਜ ਕਿਤੇ ਮੈਂ ਇਸ ਭਵ ਸਾਗਰ ਸੰਸਾਰ ਵਿੱਚ ਡੁੱਬ ਨਾ ਜਾਵਾਂ। ਗੁਰੂ ਪਿਤਾ ਜੇ ਕਿਤੇ ਡੁੱਬਣ ਵੀ ਲੱਗਾ ਨਾ ਤੇ ਬਾਂਹ ਫੜ ਲਈਂ ਪਰਮੇਸ਼ਰ, ਬਾਂਹ ਫੜ ਕੇ ਬੇੜੇ ਤੇ ਫਿਰ ਚੜ੍ਹਾ ਲਈਂ। ਮਹਾਰਾਜ ਜੇ ਕਿਤੇ ਗਲਤੀ ਹੋ ਵੀ ਜਾਵੇ ਨਾ ਤੇ ਡੁੱਬਣ ਨਾ ਦੇਵੀਂ ਮੈਨੂੰ, ਮਹਾਰਾਜ ਮੈਨੂੰ ਬਾਂਹ ਫੜ ਕੇ ਕੱਢ ਲਈਂ। ਕਹਿੰਦਾ ਮਹਾਰਾਜ ਜੇ ਮੈਂ ਆਹ ਬੇੜਾ ਪਾਰ ਲਾਇਆ ਨਾ, ਤੁਸੀਂ ਮੇਰੇ ਤੇ ਕਿਰਪਾ ਕਰੋ, ਮੈਨੂੰ ਦੁਨੀਆ ਵਾਲੇ ਬੇੜੇ ਤੋਂ ਪਾਰ ਲਾ ਦਿਓ। ਮਹਾਰਾਜ ਮੈਨੂੰ ਸਿਖਾ ਦਿਓ ਤੁਸੀਂ ਕਿੱਦਾਂ 8.75 ਸਾਲ ਦੀ ਉਮਰ ਵਿੱਚ ਪਿਤਾ ਤੋਰਿਆ ਸੀ ਸ਼ਹੀਦ ਹੋਣ ਵਾਸਤੇ। ਮਹਾਰਾਜ ਗੁਰੂ ਪਿਤਾ ਸਮਝਾ ਦਿਓ ਚਾਰ ਲਖਤੇ ਜਿਗਰ ਕਿੱਦਾਂ ਸ਼ਹੀਦ ਕਰਵਾਈ ਦੇ ਨੇ। ਮਹਾਰਾਜ ਸਿਖਾ ਦਿਓ ਮਾਤਾ ਗੁਜਰ ਕੌਰ ਕਿੱਦਾਂ ਸ਼ਹੀਦ ਕਰਵਾਈ ਹੈ। ਮਹਾਰਾਜ ਖੁਸ਼ੀਆਂ ਦੇ ਖੇੜੇ ਬਖਸ਼ੋ, ਬਲ ਬਖਸ਼ੋ ਮਹਾਰਾਜ ਜ਼ਿੰਦਗੀ ਦੇ ਵਿੱਚ ਰਹਿਣ ਵਾਸਤੇ ਖੁਸ਼ੀਆਂ ਬਖਸ਼ੋ, ਖੇੜੇ ਬਖਸ਼ੋ। ਸਾਨੂੰ ਇਹ ਦੱਸਣਾ ਕਰੋ ਕਿ ਕਿੱਦਾਂ ਆਨੰਦਪੁਰੀ ਵਸਾਈ ਹੈ, ਸਿੱਖਾਂ ਦੇ ਨਾਲ ਕਿੱਦਾਂ ਪ੍ਰੇਮ ਕਰਦੇ ਹੋ। ਜੇ ਤੂੰ ਮੇਰਾ ਹੋਏ ਰਹੈ ਸਭ ਜਗ ਤੇਰਾ ਹੋਏ। ਕਹਿਣ ਲੱਗੇ ਸਿੱਖਾ ਸਾਰਾ ਜਗਤ ਹੀ ਤੇਰਾ ਹੈ ਜੇ ਤੂੰ ਪਰਮੇਸ਼ਰ ਦਾ ਹੈ। ਕਹਿਣ ਲੱਗਾ ਮਹਾਰਾਜ ਮੈਨੂੰ ਸਿਖਾ ਦਿਓ ਕਿੱਦਾਂ 9 ਸਾਲ ਦੀ ਉਮਰ ਵਿੱਚ ਪਿਤਾ ਤੋਰਿਆ ਸੀ ਸ਼ਹੀਦ ਹੋਣ ਵਾਸਤੇ। ਮਹਾਰਾਜ ਜੇ ਮੈਂ ਇਹ ਬੇੜਾ ਪਾਰ ਲਾਇਆ ਨਾ, ਮੈਂ ਤੇ ਛੋਟੇ ਜਿਹੇ ਲੱਕੜ ਦੇ ਬੇੜੇ ਦਾ ਜਾਣੀ ਆ, ਇਸ ਨੂੰ ਹੀ ਪਾਰ ਲਾ ਸਕਦਾ। ਤੇ ਮਹਾਰਾਜ ਜਿਹੜਾ ਜ਼ਿੰਦਗੀ ਵਾਲਾ ਜਹਾਜ਼ ਹੈ ਉਹ ਤੇ ਤੁਹਾਡੇ ਹੱਥ ਵਿੱਚ ਹੈ ਨਾ, ਉਹਦੇ ਤੇ ਮਲਾਹ ਤੁਸੀਂ ਹੋ, ਮਾਲਕ ਤੁਸੀਂ ਹੋ। ਮਹਾਰਾਜ ਮੈਨੂੰ ਉਹਦੇ ਵਿੱਚ ਰੱਖਿਆ ਜੇ ਨਾ, ਮੈਨੂੰ ਪਾਰ ਕਰ ਦਿਆ ਜੇ। ਜੇ ਮੇਰੇ ਪਾਸੋਂ ਕੋਈ ਗਲਤੀ ਹੋ ਵੀ ਜਾਵੇ ਨਾ ਗੁਰ ਕਲਗੀਧਰ ਮਹਾਰਾਜ, ਤੇ ਮੈਨੂੰ ਪਾਰ ਕਰ ਦਿਆ ਜੇ। ਮਨ ਪ੍ਰੀਤ ਚਰਨ ਕਮਲਾਰੇ, ਤੇਰੇ ਚਰਨਾਂ ਦੀ ਪ੍ਰੀਤ ਹੈ ਦਿਲ ਦੇ ਵਿੱਚ ਵਾਹਿਗੁਰੂ, ਕਿਤੇ ਡੁੱਬ ਨਾ ਜਾਵਾਂ, ਕਿਤੇ ਲੋਕ ਇਹ ਕਹਿ ਕੇ ਤਾਨੇ ਨਾ ਮਾਰਨ ਕਿ ਲੈ ਗੁਰ ਕਲਗੀਧਰ ਦਾ ਸਿੱਖ ਸੀ ਤੇ ਅੱਜ ਰੁਲਦਾ ਫਿਰਦਾ। ਕਹਿੰਦੇ ਮਹਾਰਾਜ ਜ਼ਿੰਦਗੀ ਦੇ ਵਿੱਚੋਂ।